ravneet bittu ਜੀ ਤੁਹਾਨੂੰ ਮਿਲਣ ਆਏ ਸੀਗੇ, ਕੀ ਕਹਿਣਾ ਚਾਹੋਗੇ? ਉਹ ਕਹਿੰਦੇ ਵੀ ਮੇਰਾ ਡਿਬੇਟ।
ਬਿੱਟੂ ਤਾਂ ਫਿਰਦੇ ਰਹਿੰਦਾ ਜੀ, ਉਹ ਤਾਂ ਉਹ ਤਾਂ ਕ- ਕਦੇ ਅ- ਅਗਲੇ ਗੇਟ ਵਿੱਚ ਜੀ, ਕਦੇ ਕਦੇ ਪਿਛਲੇ ਗੇਟ ਵਿੱਚ ਜੀ। ਪਰ ਮੈਂ ਉਹਨੂੰ ਦੱਸਣਾ ਚਾਹੁੰਦਾ ਕਿ ਜਿੱਧਰ ਦੀ ਮਰਜ਼ੀ ਹੋ ਜਾਓ, ਲੋਕ ਤੁਹਾਨੂੰ ਅ, ਉਸ ਘਰ 'ਚ ਦੁਬਾਰਾ ਨਹੀਂ ਵਾੜਦੇ, ਕਿਉਂਕਿ ਉਹ ਇੱਕ ਵਾਰੀ ਉਸ ਘਰ 'ਚ ਰਹਿ ਚੁੱਕੇ ਨੇ ਸੀਐਮ ਹਾਊਸ 'ਚ। ਸੋ ਹੁਣ ਉਹਨਾਂ ਦੇ ਅੰ- ਅੰਦਰ ਲੋਰੀਆਂ ਉੱਠਦੀਆਂ ਨੇ ਵੀ ਇਹ ਘਰ ਦੁਬਾਰਾ ਮਿਲ ਜੇ। ਪਰ ਉਹ ਮੇਰਾ ਘਰ ਥੋੜ੍ਹੀ ਹੈ, ਉਹ ਤਾਂ ਢਾਈ ਤਿੰਨ ਕਰੋੜ ਲੋਕਾਂ ਦਾ ਘਰ ਹੈ। ਲ- ਲੋਕਾਂ ਨੇ ਉਸ ਘਰ 'ਚ ਵੜਨਾ ਹੁੰਦਾ। ਸੋ ਕਦੇ ਪਿਛਲੇ ਗੇਟ 'ਤੇ ਖੜਾ ਹੁੰਦਾ, ਕਦੇ ਮੂਹਰਲੇ ਗੇਟ 'ਚ ਖੜਾ ਹੁੰਦਾ, ਠੀਕ ਹੈ ਨਾ? ਸੋ ਕਾਨੂੰਨ ਆਪਦਾ ਕ- ਕ- ਕਾਰਵਾਈ ਕਰੂਗਾ। ਅਸੀਂ ਕਾਨੂੰਨ ਤੇ ਜ- ਜਦੋਂ ਕਿਸੇ ਤੇ ਕੋਈ ਫਿਰੌਤੀਆਂ ਦਾ ਜਾਂ ਕਿਸੇ ਦੇ ਘਪਲੇ ਦਾ ਕੋਈ ਮ, ਨਿਕਲਦਾ ਮਾਮਲਾ, ਅਸੀਂ ਇਹ ਨਹੀਂ ਦੇਖਦੇ ਕਿ ਉਹ ਪਾਰਟੀ ਉਹਦੀ ਕਿਹੜੀ ਹੈ, ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਦੇ ਹਾਂ।
ravneet bittu ਜੀ ਤੁਹਾਨੂੰ ਮਿਲਣ ਆਏ ਸੀਗੇ, ਕੀ ਕਹਿਣਾ ਚਾਹੋਗੇ? ਉਹ ਕਹਿੰਦੇ ਵੀ ਮੇਰਾ ਡਿਬੇਟ।
ਬਿੱਟੂ ਤਾਂ ਫਿਰਦੇ ਰਹਿੰਦਾ ਜੀ, ਉਹ ਤਾਂ ਉਹ ਤਾਂ ਕ- ਕਦੇ ਅ- ਅਗਲੇ ਗੇਟ ਵਿੱਚ ਜੀ, ਕਦੇ ਕਦੇ ਪਿਛਲੇ ਗੇਟ ਵਿੱਚ ਜੀ। ਪਰ ਮੈਂ ਉਹਨੂੰ ਦੱਸਣਾ ਚਾਹੁੰਦਾ ਕਿ ਜਿੱਧਰ ਦੀ ਮਰਜ਼ੀ ਹੋ ਜਾਓ, ਲੋਕ ਤੁਹਾਨੂੰ ਅ, ਉਸ ਘਰ 'ਚ ਦੁਬਾਰਾ ਨਹੀਂ ਵਾੜਦੇ, ਕਿਉਂਕਿ ਉਹ ਇੱਕ ਵਾਰੀ ਉਸ ਘਰ 'ਚ ਰਹਿ ਚੁੱਕੇ ਨੇ ਸੀਐਮ ਹਾਊਸ 'ਚ। ਸੋ ਹੁਣ ਉਹਨਾਂ ਦੇ ਅੰ- ਅੰਦਰ ਲੋਰੀਆਂ ਉੱਠਦੀਆਂ ਨੇ ਵੀ ਇਹ ਘਰ ਦੁਬਾਰਾ ਮਿਲ ਜੇ। ਪਰ ਉਹ ਮੇਰਾ ਘਰ ਥੋੜ੍ਹੀ ਹੈ, ਉਹ ਤਾਂ ਢਾਈ ਤਿੰਨ ਕਰੋੜ ਲੋਕਾਂ ਦਾ ਘਰ ਹੈ। ਲ- ਲੋਕਾਂ ਨੇ ਉਸ ਘਰ 'ਚ ਵੜਨਾ ਹੁੰਦਾ। ਸੋ ਕਦੇ ਪਿਛਲੇ ਗੇਟ 'ਤੇ ਖੜਾ ਹੁੰਦਾ, ਕਦੇ ਮੂਹਰਲੇ ਗੇਟ 'ਚ ਖੜਾ ਹੁੰਦਾ, ਠੀਕ ਹੈ ਨਾ? ਸੋ ਕਾਨੂੰਨ ਆਪਦਾ ਕ- ਕ- ਕਾਰਵਾਈ ਕਰੂਗਾ। ਅਸੀਂ ਕਾਨੂੰਨ ਤੇ ਜ- ਜਦੋਂ ਕਿਸੇ ਤੇ ਕੋਈ ਫਿਰੌਤੀਆਂ ਦਾ ਜਾਂ ਕਿਸੇ ਦੇ ਘਪਲੇ ਦਾ ਕੋਈ ਮ, ਨਿਕਲਦਾ ਮਾਮਲਾ, ਅਸੀਂ ਇਹ ਨਹੀਂ ਦੇਖਦੇ ਕਿ ਉਹ ਪਾਰਟੀ ਉਹਦੀ ਕਿਹੜੀ ਹੈ, ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਦੇ ਹਾਂ।